ਸ਼ੰਭੂ ਅਤੇ ਖਨੌਰੀ ਵਿਖੇ ਮੋਰਚਾ ਲਗਾਈ ਬੈਠੇ ਕਿਸਾਨ ਸੰਗਠਨਾਂ ਨੇ ਅੱਜ ਬੀਜੇਪੀ ਦੇ ਸੰਸਦ ਮੈਂਬਰਾਂ ਨੂੰ ਛੱਡ ਕੇ ਬਾਕੀ ਸਾਰੇ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਦਿੱਤੇ। ਚੰਡੀਗੜ੍ਹ ਵਿੱਚ ਵੀ ਕਾਂਗਰਸ ਦੇ ਐਮਪੀ ਮਨੀਸ਼ ਤਿਵਾੜੀ ਨੂੰ ਕਿਸਾਨ ਆਗੂਆਂ ਨੇ ਮੰਗ ਪੱਤਰ ਦਿੱਤਾ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਕਿਸਾਨ ਮਸਲਿਆਂ ਪ੍ਰਤੀ ਧਿਆਨ ਨਹੀਂ ਦੇ ਰਹੀ ਅਤੇ ਨਾ ਹੀ ਉਹਨਾਂ ਨੂੰ ਦਿੱਲੀ ਵਿਖੇ ਰੋਸ ਮਾਰਚ ਕਰਨ ਦੇ ਰਹੀ ਹੈ। ਅਗਲੇ ਦਿਨਾਂ ਦੌਰਾਨ ਵੀ ਕਿਸਾਨ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨਗੇ।
ਤੇ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਮੰਗ?
ਆਪਣੀ ਮੇਨ ਮੰਗਾਂ ਜੀ ਹੈਗੀਆਂ, ਇੱਕ ਤਾਂ ਐਮਐਸਪੀ ਦੀ ਗਰੰਟੀ ਕਾਨੂੰਨ, ਦੂਜਾ ਸਵਾਮੀਨਾਥਨ ਰਿਪੋਰਟ ਜਿਹੜੀ ਉਹ ਲਾਗੂ ਕੀਤੀ ਜਾਵੇ, ਤੀਜਾ ਲਖੀਮਪੁਰ ਖੀਰੀ ਦੀ ਜਿਹੜੀ ਵੀ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤੇ ਜਿਹੜੇ ਵੀ ਚੰਡੀਗੜ੍ਹ ਨੂੰ ਵਿੱਚ ਇਨਕਲੂਡ ਕਰਕੇ ਅੰਦੋਲਨ ਦੇ ਦੌਰਾਨ ਜਿੰਨੇ ਵੀ ਪਰਚੇ ਹੋਏ ਉਹਨਾਂ ਨੂੰ ਰੱਦ ਕੀਤੇ ਜਾਣ। ਮੰਗਾਂ ਤੇ ਬਹੁਤ ਨੇ, ਮੈਂ ਕਿ ਚਾਰੇ ਮੁੱਖ ਮੰਗਾਂ ਨੇ, ਬਾਕੀ ਮੰਗਾਂ ਕਾਫੀ ਨੇ, ਉਹ ਮੰਗ ਪੱਤਰ 'ਚ ਲਿਖੀਆਂ ਹੋਈਆਂ ਨੇ ਸਾਰੀਆਂ। ਹਾਂਜੀ।
ਸਿਰਫ ਆਸ਼ਵਾਸਨ ਜਿਸ ਤਰੀਕੇ ਨਾਲ ਪਹਿਲਾਂ ਤੁਹਾਨੂੰ ਦਿੱਤੇ ਜਾ ਰਹੇ ਸੀ, ਹਾਂ, ਚਾਹੇ ਸੱਤਾ ਧਿਰ ਵੱਲੋਂ ਹੋਵੇ ਚਾਹੇ ਵਿਰੋਧੀ ਧਿਰ ਵੱਲੋਂ ਹੋਵੇ, ਉਸ ਆਸ਼ਵਾਸਨ ਤੇ ਹੀ ਆਪਣਾ ਸੰਘਰਸ਼ ਮੁਲਤਵੀ ਕਰ ਦੋਗੇ ਜਾਂ ਫਿਰ ਅੱਗੇ ਵੀ ਕਿਸੇ ਤਰੀਕੇ ਦਾ ਸੰਘਰਸ਼ ਲਿਖੋਗੇ?
ਸੰਘਰਸ਼ ਤਾਂ ਅੱਗੇ ਚੱਲੂਗਾ ਜੀ, ਸੰਘਰਸ਼ ਨਹੀਂ ਰੁਕਦਾ। ਸੰਘਰਸ਼ ਤਾਂ ਇਸ ਵਾਰੀ ਜਿਹੜਾ ਸੰਘਰਸ਼ ਉਲੀਕਿਆ ਗਿਆ ਐਮਐਸਪੀ ਲੈ ਕੇ ਹੀ ਵਾਪਸ ਮੁੜਾਂਗੇ, ਉਸ ਤੋਂ ਥੱਲੇ ਕੁਝ ਨਹੀਂ ਹੈ। ਔਰ ਸਵਾਮੀਨਾਥਨ ਰਿਪੋਰਟ ਹੈ ਉਹਨੂੰ ਅਸੀਂ ਲਾਗੂ ਕਰਾ ਕੇ ਰੱਖਾਂਗੇ, ਜਿਵੇਂ ਸੀ ਟੂ ਫਿਫਟੀ ਪਲੱਸ ਦਾ ਫਾਰਮੂਲਾ ਉਹਨਾਂ ਨੇ ਲਿਖਿਆ ਸਾਰਾ, ਤੁਸੀਂ ਵੀ ਪੜ੍ਹਿਆ, ਬੜੀ ਦੇਰ ਤੋਂ ਇਸ 'ਤੇ ਚਰਚਾ ਚੱਲ ਰਹੀ ਹੈ, ਉਹਨੂੰ ਵੀ ਲਾਗੂ ਕਰਾਵਾਂਗੇ। ਤੇ ਆਪਣੇ ਜਿਹੜੀ ਕਿਸ ਮੇਨ ਹੈ ਜਿਹੜਾ ਕਿਸਾਨਾਂ ਦੇ ਉੱਪਰ ਕਰਜ਼ਾ ਹੈ, ਉਹਦਾ ਮਾਫੀ ਦਾ ਕੈਂਸਲ ਕਰਾਵਾਂਗੇ।
ਹੂੰ ਮਨੀਸ਼ ਤਿਵਾੜੀ ਜੀ ਨਾਲ ਹੋਈ ਤੁਹਾਡੀ ਗੱਲਬਾਤ? ਕਿਉਂਕਿ ਸਾਨੂੰ ਪਤਾ ਲੱਗਿਆ ਕਿ ਉਹ ਨਿਕਲ ਚੁੱਕੇ ਨੇ।
ਮਨੀਸ਼ ਤਿਵਾੜੀ ਜੀ ਨਾਲ ਤਾਂ ਗੱਲ ਨਹੀਂ ਸੀ, ਪਰ ਕੱਲ ਡਿਪਾਰਟਮੈਂਟ ਨਾਲ ਗੱਲ ਹੀ ਸੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਵੀ ਤੁਸੀਂ ਗਿਆਰਾਂ ਵਜੇ ਉੱਥੇ ਪਹੁੰਚ ਜਾਓ, ਵੀ ਤੁਸੀਂ ਆਪਣਾ ਆ ਕੇ ਮੰਗ ਪੱਤਰ ਉੱਥੇ ਦੇ ਦਿਓ।
ਨਹੀਂ, ਪਰ ਰਵੱਈਆ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਉਹ ਜਾ ਚੁੱਕੇ ਨੇ ਤੇ ਤੁਸੀਂ?
ਦੇਖੋ, ਪਹਿਲੀ ਵਾਰੀ ਅਸੀਂ ਤਾਂ ਫਸਟ ਟਾਈਮ ਮਿਲਣਾ ਸੀ ਉਹਨਾਂ ਨੂੰ ਸੀ, ਕਿਉਂਕਿ ਉਹ ਹੁਣ ਨਵੇਂ ਨਵੇਂ ਐਮਪੀ ਬਣੇ ਨੇ ਤੇ ਫਸਟ ਟਾਈਮ ਉਹਨਾਂ ਨੂੰ ਮਿਲਣਾ ਸੀ। ਅਗਰ ਉਹ ਨਹੀਂ ਵੇਟ ਕੀਤੀ, ਰੁਪਈਆ ਰਵੱਈਆ ਤਾਂ ਉਹਨਾਂ ਦਾ ਇੱਥੋਂ ਹੀ ਪਤਾ ਲੱਗ ਗਿਆ ਵੀ ਜੇ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਹੁਣ, ਸਿੱਧੀ ਜਿਹੀ ਗੱਲ, ਉਹ ਨਹੀਂ ਮਿਲਣਾ ਚਾਹੁੰਦੇ ਹੁਣ। ਜੇ ਮਿਲਣਾ ਚਾਹੁੰਦੇ, ਕਿਸਾਨਾਂ ਦੇ ਕਿਸਾਨਾਂ ਪੱਖੀ ਸਰਕਾਰ, ਕਿਸਾਨਾਂ ਦੀ ਗੱਲ ਕਰਨ ਵਾਲੀ ਸਰਕਾਰ ਹੈ ਇਹ। ਆਪਣਾ ਰਾਹੁਲ ਜੀ ਨੇ ਵੀ ਕਿਹਾ ਸੀਗਾ ਵੀ ਆਪਾਂ ਐਮਐਸਪੀ ਦਵਾਂਗੇ, ਤੇ ਇਹ ਤਾਂ ਹੈ ਹੀ ਨੁਮਾਇੰਦੇ ਆਪਣਾ ਕਾਂਗਰਸ, ਇਹਨਾਂ ਨੂੰ ਵੇਟ ਕਰਨੀ ਚਾਹੀਦੀ, ਜੇ ਨਹੀਂ ਹੈਗੀ ਤਾਂ ਉਹਨਾਂ ਦੀ ਮਰਜ਼ੀ ਹੈ ਜੀ। ਅਸੀਂ ਮੰਗ ਪੱਤਰ ਪਰ ਦੇ ਕੇ ਜਾਵਾਂਗੇ ਜਿਹੜਾ ਵੀ ਹੈ ਜੀ।
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ ਕਿਸਾਨਾਂ ਪ੍ਰਤੀ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀ ਕਿ ਅਸੀਂ ਵਾਧੂ ਫਸਲਾਂ ਤੇ ਐਮਐਸਪੀ ਦੇ ਦਾਂਗੇ, ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਬਹੁਤ ਸਾਰੇ ਵਾਅਦੇ ਕਿਸਾਨਾਂ ਨਾਲ ਕੀਤੇ ਗਏ ਸੀ, ਤੇ ਪੰਜਾਬ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਅਸੀਂ ਜਿਹੜਾ ਨਹਿਰੀ ਪਾਣੀ ਆ ਉਹਦੇ ਰਾਹੀਂ ਸਿੰਚਾਈ ਹੈ ਜਿਹੜੀ ਉਹ ਪਿੰਡ-ਪਿੰਡ ਤੱਕ ਪਹੁੰਚਾ ਦਾਂਗੇ, ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਦਾਂਗੇ, ਜਿਹੜੀਆਂ ਸਾਡੇ ਸੂਏ ਸੀਗੇ ਜਾਂ ਫਿਰ ਜਿਹੜੇ ਬਰਸਾਤੀ ਨਾਲੇ ਸੀਗੇ ਉਹਨਾਂ ਦੀ ਸਾਫ਼ ਸਫਾਈ ਦਾ ਕੰਮ ਭਾਵੇਂ ਲੈ ਲਈਏ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਰਹੀਆਂ ਨੇ ਜਦੋਂ ਨਹਿਰਾਂ ਦੇ ਨੱਕੇ ਟੁੱਟਦੇ।
ਬਿਲਕੁਲ, ਪਿਛਲੇ ਸਾਲ ਜਦੋਂ ਮਾਨਸੂਨ ਆਇਆ ਸੀਗਾ ਤੇ ਤੁਸੀਂ ਸਭ ਨੇ ਦੇਖਿਆ ਹੀ ਸੀਗਾ ਪੰਜਾਬ ਦੇ ਵਿੱਚ ਜੋ ਤਬਾਹੀ ਹੋਈ ਆ ਫਸਲਾਂ ਦੀ, ਮੇਰਾ ਖਿਆਲ ਅੱਜ ਤੱਕ ਉਹਦਾ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਮਿਲਿਆ। ਸਿਰਫ ਉਹ ਕਾਗਜ਼ ਪੱਤਰਾਂ ਦੇ ਵਿੱਚ ਹੀ ਚੱਲ ਰਿਹਾ ਵੀ ਇਹਨਾਂ ਨੂੰ ਇੰਨਾ ਦੇਣਾ, ਇੰਨਾ ਦੇਣਾ, ਪਰ ਉਹ ਮੁਆਵਜ਼ਾ ਨਹੀਂ ਮਿਲਿਆ। ਔਰ ਜਿਹੜੀ ਪੰਜਾਬ ਦੀ ਸਰਕਾਰ ਦੀ ਮੈਂ ਗੱਲ ਕਰਾਂ ਵੀ ਉਹ ਸਾਰੇ ਹੀ ਦੇਖ ਚੁੱਕੇ ਨੇ ਜੋ ਜੋ ਉਹਨਾਂ ਨੇ ਕਿਹਾ ਸੀ, ਇੱਕ ਵੀ ਵਾਅਦਾ ਉਹਨਾਂ ਨੇ ਸਿਰਫ ਆ ਬਿਜਲੀ ਪਾਣੀ ਤੋਂ ਲੈ ਕੇ ਹੋਰ ਕੋਈ ਵਾਅਦਾ ਨਹੀਂ ਉਹਨਾਂ ਨੇ ਪੂਰਾ ਕੀਤਾ ਹੈਗਾ।
ਤੁਸੀਂ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਮੇਰੇ ਖਿਆਲ ਐਲਾਨ ਕੀਤਾ ਸੀ ਕਿ ਅਸੀਂ ਵਿਰੋਧੀ ਧਿਰ ਦੇ ਜਿਹੜੇ ਐਮਪੀ ਨੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਸੱਤਾ ਧਿਰ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਗਿਆ?
ਦੇਖੋ, ਇਹ ਉਹਨਾਂ ਦਾ ਜੀ ਜਿਹੜੇ ਆਪਣੇ ਅੱਗੇ ਆਪਣਾ ਲੀਡਰ ਨੇ, ਆਪਣਾ ਮੋਰਚੇ ਤੇ ਬੈਠੇ ਨੇ, ਇਹ ਉਹਨਾਂ ਦਾ ਫੈਸਲਾ ਹੈ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਵੀ ਸੱਤਾ ਧਿਰ ਨੂੰ ਵੀ ਮੰਗ ਪੱਤਰ ਦੇਣੇ ਚਾਹੀਦੇ ਸੀ, ਉਹਨਾਂ ਦੇ ਘਰਾਂ ਦੇ ਅੱਗੇ ਵੀ ਜਾ ਕੇ ਰੋਸ ਪ੍ਰਦਰਸ਼ਨ ਕਰਨੇ ਚਾਹੀਦੇ?
ਨਹੀਂ ਦੇਣੇ ਬਿਲਕੁਲ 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 ਹੋਣਾ ਚਾਹੀਦਾ ਜੀ, ਕਿਉਂਕਿ ਕਿਉਂਕਿ ਹਾਂ ਕਾਨੂੰਨ ਉਹਨਾਂ ਨੇ, ਕਿਉਂਕਿ ਉਹ ਵੀ ਸੈਂਟਰ ਦੇ ਵਿੱਚ ਤਾਂ ਉਹੀ ਬੈਠੇ ਨੇ ਨਾ ਜੀ, ਉਹਨਾਂ ਨੂੰ ਦੇਣਾ ਚਾਹੀਦਾ।
ਕਿਉਂਕਿ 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 ਕਾਨੂੰਨ ਤਾਂ ਉਹਨਾਂ ਨੇ ਲਾਗੂ ਕਰਨੇ ਨੇ। ਬਿਲਕੁਲ। ਹੂੰ
ਚਲੋ ਅੱਜ ਉਹਨਾਂ ਦੀ ਇਹ ਕੋਲ ਹੈ, ਅਸੀਂ ਉਹਨਾਂ ਦੀ ਕੋਲ ਤੇ ਹੀ ਇਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਹੈਗੇ ਆ।
ਹੂੰ
ਬਾਕੀ ਅੱਗੇ ਨੂੰ ਇਹ ਹੋਊਗਾ ਵੀ ਮੇਨ ਮੰਗ ਪੱਤਰ ਉਹਨਾਂ ਨੂੰ ਵੀ ਦਿੱਤਾ ਜਾਵੇ, ਕਿਉਂਕਿ ਕੰਨ ਤਾਂ ਉਹਨਾਂ ਦੇ ਖੜਕਾਣੇ ਸੀ, ਜੂੰ ਤੇ ਉਹਨਾਂ ਦੇ ਨਹੀਂ ਸਰਕਦੀ ਸੀ ਕੰਨ ਤੇ ਜੀ।
ਬਿਲਕੁਲ।
ਹਾਂਜੀ।